ਕੱਲ ਆਪਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਖਬਰ ਕੀਤੀ ਸੀਗੀ ਚੁਰੰਜਾ ਦਿਨ ਦੀ ਛੁੱਟੀ ਦੀ ਸਿਫਾਰਿਸ਼ ਵਾਲੀ। ਕਹਿ ਰਹੇ ਨੇ ਕਿ ਜਿਹੜੀ ਛੁੱਟੀ ਦੀ ਸਿਫਾਰਿਸ਼ ਹੈ ਉਹ ਤੇ ਮਨਜ਼ੂਰ ਹੋ ਗਈ ਹੈ, ਤੇ ਉਹਦੇ ਨਾਲ ਜਿਹੜੀ ਤੁਸੀਂ ਕੱਲ ਵੀ ਗੱਲ ਕਹੀ ਸੀ ਕਿ ਮੈਂਬਰਸ਼ਿਪ ਸ਼ਾਇਦ ਬਚ ਜਾਏਗੀ, ਹੁਣ ਉਹਦੇ ਵਿੱਚ ਕੀ ਅੱਗੇ ਹੈ ਜੀ?
ਨਹੀਂ ਸਰ, ਉਹੀ ਹੋਇਆ ਜੋ ਮੈਂ ਕਹਿ ਰਿਹਾ ਸੀਗਾ ਕਿ ਇੱਥੇ ਦੇਖੋ ਮਸਲਾ ਜਿਹੜਾ ਹੈ ਨਾ ਉਹ ਇਹੋ ਆ ਕਿ ਸਾਡਾ ਪੱਤਰਕਾਰ ਭਾਈਚਾਰਾ ਮੱਥਾ ਮਾਰਨੋਂ ਹਟ ਗਿਆ।
ਹੂੰ ਹੂੰ
ਸਟੱਡੀ ਨਹੀਂ ਹੈ ਸਾਡੀ, ਰਿਸਰਚ ਨਹੀਂ ਹੈ, ਧੂੜ 'ਚ ਟੱਟੂ ਆ ਭਜਾਈ ਫਿਰਦਾ, ਕੋਈ ਇਧਰੋਂ ਭਜਾਈ ਫਿਰਦਾ, ਕੋਈ ਉਧਰੋਂ ਭਜਾਈ ਫਿਰਦਾ।
ਜੀ, ਹੂੰ ਹੂੰ ਸਹੀ ਹੈ।
ਗੱਲ ਇਹ ਹੈ ਸਭ ਕਿ ਕਾਨੂੰਨ ਦੀ ਆਪਣੀ ਭਾਸ਼ਾ ਹੁੰਦੀ ਹੈ, ਸਾਇੰਸ ਦੀ ਆਪਣੀ ਭਾਸ਼ਾ ਹੁੰਦੀ ਹੈ, ਮੈਡੀਕਲ ਦੀ ਆਪਣੀ ਭਾਸ਼ਾ ਹੁੰਦੀ ਹੈ, ਸੰਵਿਧਾਨ ਦੀ ਆਪਣੀ ਭਾਸ਼ਾ ਹੁੰਦੀ ਹੈ।
ਹੂੰ ਬਿਲਕੁਲ, ਸੱਚਮੁੱਚ ਵੱਖਰੇ ਵੱਖਰੇ ਫੀਲਡ ਨੇ ਸਾਰੇ।
ਠੀਕ ਹੈ ਜੀ, ਵੱਖਰੇ ਵੱਖਰੇ ਸ਼ਬਦ ਹੁੰਦੇ ਆ, ਵੱਖਰੇ ਵੱਖਰੇ ਸ਼ਬਦਾਂ ਦੇ ਅਗਾਂਹ ਮਾਇਨੇ ਨਿਕਲਦੇ ਆ।
ਜੀ ਜੀ।
ਸੋ ਬਹੁਤੇ ਸਾਡੇ ਸੱਜਣ ਇੱਥੋਂ ਚੱਕ ਲਈ, ਉੱਥੇ ਪੇਸਟ ਕਰ ਦਿੱਤੀ, ਉੱਥੋਂ ਚੱਕ ਲਈ, ਉੱਥੇ ਭੇਜ ਦਿੱਤੀ।
ਹੂੰ
ਗੱਲ ਮੈਂ ਕੱਲ੍ਹ ਵੀ ਕਹਿ ਦਿੱਤਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵੱਖਰਾ ਵਿਸ਼ਾ ਹੈ,
ਹੂੰ
ਸੰਸਦ ਦੇ ਵਿੱਚ ਸ਼ਿਰਕਤ ਵੱਖਰਾ ਵਿਸ਼ਾ ਹੈ ਤੇ ਮੈਂਬਰਸ਼ਿਪ ਵੱਖਰਾ ਵਿਸ਼ਾ ਹੈ।
ਜੀ,
ਆ ਆ ਲਓ, ਆ ਗਿਆ ਫੈਸਲਾ, ਆਇਆ ਨਾ ਫੈਸਲਾ।
ਵੱਖਰਾ ਵਿਸ਼ਾ। ਹੂੰ ਛੋਟ ਛੁੱਟੀ ਤੁਸੀਂ ਸ਼ਬਦ ਵਰਤੇ ਸੀ, ਮੈਨੂੰ ਯਾਦ ਨਹੀਂ ਸੱਚਮੁੱਚ।
ਹਾਂਜੀ, ਇੱਕ ਹੁੰਦੀ ਆ ਸਰ, ਗੱਲ ਬੜੀ ਸਿੰਪਲ ਹੁੰਦੀ ਆ। ਮੇਰਾ ਕੇਸ ਚੱਲਦਾ ਕੋਰਟ ਦੇ ਵਿੱਚ, ਸਪੋਜ਼ ਕਰੋ ਕਿ ਮੇਰੀ ਲੱਤ ਟੁੱਟ ਗਈ ਆ।
ਹੂੰ ਜੀ।
ਹੁਣ ਜੱਜ ਇਹ ਥੋੜ੍ਹੀ ਆਖੂਗਾ ਕਿ ਉਹਦਾ ਮੰਜਾ ਚੁੱਕ ਕੇ ਇੱਥੇ ਲਿਆਓ। ਸਿੰਪਲ ਇੱਕ ਅਰਜ਼ੀ ਮੇਰਾ ਵਕੀਲ ਮੂਵ ਕਰੇਗਾ ਕਿ ਸਾਹਿਬ ਉਹਦੀ ਲੱਤ ਟੁੱਟ ਗਈ ਆ, ਉਹਨੂੰ ਹਾਜ਼ਰੀ ਮਾਫ ਕਰ ਦਿਓ।
ਹੂੰ ਜੀ,
ਉੱਥੇ ਸ਼ਬਦ ਆਏਗਾ ਹਾਜ਼ਰੀ ਮਾਫ।
ਹੂੰ ਜੀ।
ਹੁਣ ਇਹ ਚੀਜ਼ਾਂ ਜਾਂ ਤੇ ਕਾਨੂੰਨ ਪੜ੍ਹੋ ਤੇ ਜਾਂ ਫਿਰ ਕਾਨੂੰਨ ਦੇ ਵਿੱਚੋਂ ਲੰਘੋ, ਠੀਕ ਹੈ ਨਾ, ਤਾਂ ਹੀ ਸਮਝ ਆਉਂਦੀ ਆ।
ਲੰਘੋ, ਬਿਲਕੁਲ ਜੀ। ਹੂੰ
ਹੁਣ ਉੱਥੇ ਹਾਜ਼ਰੀ ਮਾਫ ਕਰਤਾ ਹੈਗਾ ਲਗਾਤਾਰ, ਤੁਸੀਂ ਹੁਣ ਗਏ ਨਹੀਂ ਦਸ ਤਰੀਕਾਂ ਤੇ, ਜੱਜ ਕਹੂਗਾ ਝੂਠ ਤਾਂ ਨਹੀਂ ਬੋਲਦੇ, ਉਹ ਕਹੂਗਾ ਲਿਆ ਮੈਡੀਕਲ, ਫਿਰ ਤੁਹਾਨੂੰ ਜਿੱਥੇ ਇਲਾਜ ਚੱਲਦਾ ਉੱਥੋਂ ਦਾ ਮੈਡੀਕਲ ਦੇਣਾ ਪਊਗਾ, ਤਾਂ ਤੁਹਾਡੀ ਹਾਜ਼ਰੀ ਮਾਫ ਹੋ ਗਈ।
ਹੂੰ ਜੀ, ਦੇਣਾ ਪਏਗਾ, ਬਿਲਕੁਲ। ਹੂੰ
ਇਹ ਸੇਮ ਇਸ ਤਰ੍ਹਾਂ ਦਾ ਹੀ ਕਹਿ ਲਓ ਕਿ ਪ੍ਰਕਰਨ ਹੈ
ਜੀ
ਕਿ ਬਈ ਸੱਠ ਦਿਨ ਕੋਈ ਵੀ ਮੈਂਬਰ ਪਾਰਲੀਮੈਂਟ ਗੈਰ ਹਾਜ਼ਰ ਨਹੀਂ ਰਹਿ ਸਕਦਾ। ਇਹਦਾ ਮਤਲਬ ਕਿ ਉਹਨੂੰ ਹਾਜ਼ਰੀ ਹੀ ਮਾਫ ਕਰਵਾਉਣੀ ਪਏਗੀ ਕਿ ਹਾਜ਼ਰੀ ਛੱਡ ਦਿਓ ਮੇਰੀ ਸੱਠ ਦਿਨ ਵਾਲੀ।
ਹੂੰ ਜੀ, ਬਿਲਕੁਲ ਬਿਲਕੁਲ ਬਿਲਕੁਲ।
ਸਿੰਪਲ ਹੈ ਯਾਰ, ਠੀਕ ਹੈ।
ਹੂੰ
ਛੁੱਟੀ ਤੇ ਸਾਡੇ ਇੱਥੋਂ ਦੇ ਜਿਹੜੇ ਵਿਦਵਾਨ ਸਾਹਿਬ ਆ ਉਹ ਕਹੀ ਜਾਂਦੇ ਸੀ ਚੁਰੰਜਾ ਦਿਨ ਦੀ ਛੁੱਟੀ ਮਿਲ ਗਈ ਆ।
ਹੂੰ ਹੂੰ ਤੇ ਛੁੱਟੀ ਦਾ ਮਤਲਬ ਤੇ ਛੁੱਟੀ ਹੁੰਦਾ ਵੀ ਤੁਸੀਂ ਫੁੱਲ ਤਰੀਕੇ ਨਾਲ ਬਾਹਰ ਹੋ।
ਅਰੇ ਕਮਾਲ ਹੈ ਸਰ, ਮੈਂ ਤਾਂ ਬਹੁਤ ਘੱਟ ਪੜ੍ਹਿਆ ਲਿਖਿਆ ਇਨਸਾਨ ਆ, ਛੁੱਟੀ ਤੇ ਛੋਟ 'ਚ ਪਤਾ ਨਹੀਂ ਲੱਗਦਾ।
ਜੀ। ਹੂੰ
ਛੋਟ ਦੇਤੀ, ਛੁੱਟੀ ਥੋੜੀ। ਤਾਂ ਛੁੱਟੀ ਦਾ ਆਧਾਰ ਕੀ ਸੀਗਾ ਪਟੀਸ਼ਨ ਦਾ ਕਿ ਜੀ ਸਾਡੀ ਮੈਂਬਰਸ਼ਿਪ ਜਾਂਦੀ ਲੱਗੇਗੀ।
ਹੂੰ
ਕੇਂਦਰ ਵਾਲਿਆਂ ਨੇ ਉੱਥੇ ਜਵਾਬ ਦਾਖਲ ਕਰ ਦਿੱਤਾ ਕਿ ਉਹਦੇ ਵਾਸਤੇ ਜੀ ਕਮੇਟੀ ਬਿਠਾ ਦਿੱਤੀ ਆ, ਕਮੇਟੀ ਨੇ ਦੇ ਦਿੱਤੀਆਂ ਸਿਫਾਰਸ਼ਾਂ, ਲੋਕ ਸਭਾ ਦੇ ਸਪੀਕਰ ਨੇ ਉਹ ਪ੍ਰਵਾਨ ਕਰ ਲੈਣੀ ਆ।
ਜੀ
ਸੋ ਇਸ ਵੇਲੇ ਇਹਨਾਂ ਦੀ ਮੈਂਬਰਸ਼ਿਪ ਨੂੰ ਕੋਈ ਖਤਰਾ ਨਹੀਂ।
ਜੀ।
ਤਾਂ ਮੇਨਲੀ ਸਿਫਾਰਿਸ਼ ਕੀ ਸੀ ਕਿ ਚੁਰੰਜਾ ਦਿਨ ਦੀ ਛੁੱਟੀ ਜਿਹੜੀ ਆ ਉਹ ਮਨਜ਼ੂਰ ਕਰ ਲਓ, ਇਹਨਾਂ ਦੀ ਹਾਜ਼ਰੀ ਯਾਨੀ ਉਹ ਮਾਫ ਕਰ ਦਿਓ ਜਿਹੜੀ ਯਕੀਨਨ ਸੱਠ ਦਿਨ ਲਗਾਤਾਰ।
ਹੂੰ। ਜੀ।
ਜਦੋਂ ਚੁਰੰਜਾ ਦਿਨ ਦੀ ਹਾਜ਼ਰੀ ਜਿਹੜੀ ਸੀਗੀ ਉਹਦੇ 'ਚ ਛੋਟ ਮਿਲ ਗਈ ਤਾਂ ਰਹਿ ਕੀ ਗਿਆ?
ਹੂੰ।
ਹੁਣ ਜਿਹੜੇ ਆਗਾਂ ਸੈਸ਼ਨ ਦੇ ਦਿਨ ਆ ਉਹਦੇ 'ਚ ਫੇਰ ਅੰਮ੍ਰਿਤਪਾਲ ਸਿੰਘ ਅਪਲਾਈ ਕਰ ਲੈਣਗੇ ਆਪਦਾ ਜੋ ਵੀ ਪ੍ਰੋਸੀਜਰ ਫੋਲੋ ਕਰਕੇ ਆਪਦਾ ਜਿਹੜਾ ਵੀ ਉਹਨਾਂ ਦਾ ਛੋਟ ਵਾਲਾ ਪੱਖ ਆ ਉਹ ਰੱਖ ਕੇ ਫੇਰ ਲੈ ਲੈਣਗੇ।
ਜੀ। ਹੂੰ। ਹੂੰ। ਜੀ।
ਪਰ ਮਸਲਾ ਸੀਗਾ ਕਿ ਜਦੋਂ ਇਹ ਪਟੀਸ਼ਨ ਗਈ ਕਿ ਬਈ ਕੀ ਸ਼ਿਰਕਤ ਦੇ ਆਰਡਰ ਹੋ ਜਾਣਗੇ ਕਿ ਸ਼ਿਰਕਤ ਕਰ ਸਕਦੇ ਆ ਕਿ ਨਹੀਂ, ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਸ਼ਿਪ ਵਾਸਤੇ ਆਏ ਸੀ, ਲਓ ਤੁਹਾਡੀ ਮੈਂਬਰਸ਼ਿਪ ਬਚ ਗਈ ਆ, ਤਾਂ ਇਸ ਕਰਕੇ ਪਟੀਸ਼ਨ ਡਿਸਪੋਜ਼ ਆਫ ਕਰ ਦਿੰਦੇ ਆ, ਬਸ ਕਹਾਣੀ ਖਤਮ ਕਰ ਦਿੱਤੀ।
ਹੂੰ। ਜੀ। ਹੂੰ। ਜੀ। ਆਓ ਕਹਾਣੀ ਉਧਰ ਖਤਮ ਕਰਤੀ, ਪਰ ਆਉਣ ਦੀ ਇਜਾਜ਼ਤ ਨਹੀਂ।
ਇਧਰੋਂ ਛੋਟ ਮਿਲ ਗਈ।
ਜੀ।
ਦੇਖੋ, ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਵਾਸਤੇ ਅੱਧਾ ਗਲਾਸ ਖਾਲੀ ਅੱਧਾ ਭਰਿਆ, ਇਹ ਉਹਨਾਂ ਤੇ ਨਿਰਭਰ ਕਰਦੇ ਆ ਕਿ ਬਈ ਉਹਨਾਂ ਨੇ ਕਿਸ ਪੱਖ ਤੋਂ ਇਹ ਸਾਰੇ ਜਿਹੜੇ ਪਰਾਦ੍ਰਿਸ਼ ਪਰਾਦ੍ਰਿਸ਼ ਚੱਲਦੇ ਆ ਕਿ ਉਹ ਕਿਵੇਂ ਲੈਣੇ ਆ।
ਹੂੰ। ਵੇਖਣਾ ਇਸ ਨੂੰ। ਜੀ।
ਮਤਲਬ ਕਿ ਇੱਕ ਪਾਸੇ ਤੇ ਛੋਟ ਮਿਲ ਗਈ, ਯਾਨੀ ਮੈਂਬਰਸ਼ਿਪ ਜਿਹੜੀ ਉਹ ਸੁਰੱਖਿਅਤ ਹੋ ਗਈ, ਠੀਕ ਹੈ ਜੀ।
ਹੂੰ। ਜੀ। ਹੂੰ ਹੂੰ।
ਦੂਜੇ ਪਾਸੇ ਕਿ ਸੰਸਦ ਦੇ ਸੈਸ਼ਨ ਦੇ ਵਿੱਚ ਉਹ ਹਿੱਸਾ ਨਹੀਂ ਲੈ ਸਕਦੇ, ਇਹ ਨਿਰਾਸ਼ਾ ਵਾਲਾ ਪੱਖ ਆ, ਠੀਕ ਹੈ ਜੀ।
ਜੀ, ਬਿਲਕੁਲ ਬਿਲਕੁਲ। ਹੂੰ।
ਹੁਣ ਗਾਂਹ ਉਹ ਸੁਪਰੀਮ ਕੋਰਟ ਜਾਂਦੇ ਆ ਜਾਂ ਕੋਈ ਹੋਰ ਕੋਈ ਰਸਤਾ ਅਪਣਾਉਂਦੇ ਆ ਜਾਂ ਸਪੀਕਰ ਸਾਹਿਬ ਨੂੰ ਦੁਬਾਰਾ ਲਿਖਦੇ ਆ, ਇਹ ਉਹਨਾਂ ਦੀ ਲੀਗਲ ਟੀਮ ਹੀ ਦੱਸ ਸਕਦੀ ਹੈ।
ਹੂੰ।
ਮੈਂ ਉਹਦੇ ਤੇ ਕੋਈ ਟੀਕਾ ਟਿੱਪਣੀ ਨਹੀਂ ਕਰਾਂਗਾ ਕਿ ਫਰਦਰ ਉਹ ਕੀ ਕਰਨਗੇ।
ਜੀ।
ਪਰ ਸਭ ਤੋਂ ਜ਼ਿਆਦਾ ਇਸ ਮਾਮਲੇ ਦੇ ਵਿੱਚ ਜੇ ਕਹੀਏ ਕਿ ਘੀਚੀ ਡੰਡਾ ਪਾਇਆ ਸਾਡੇ ਮੀਡੀਆ ਨੇ, ਤਾਂ ਅੱਜ High Court ਦੇ ਵਿੱਚੋਂ ਫੈਸਲਾ ਆ ਗਿਆ, ਗੱਲ ਸਾਫ਼ ਹੋ ਗਈ ਕਿ ਰਿਹਾਈ ਦਾ ਆਧਾਰ ਤਦ ਹੀ ਬਣਨਾ ਸੀਗਾ ਜਦ ਸਾਰੇ ਪਾਸਿਓਂ ਮੁਕੰਮਲ ਤੌਰ ਤੇ ਨਿਬੇੜਾ ਹੋ ਜਾਏ ਕਿ ਐਨ ਐਸ ਏ ਜਿਹੜਾ ਜੋ ਡਿਟੈਂਸ਼ਨ ਹੈ ਉਹ ਖਤਮ ਹੋਵੇ, ਚਾਹੇ ਕਿਸੇ ਵੀ ਤਰੀਕੇ ਨਾਲ ਹੋਵੇ, ਤੇ ਜਿਹੜੇ ਦੂਜੇ ਪੈਂਡਿੰਗ ਮੁਕੱਦਮੇ ਆ ਉਹ ਜਾਂ ਖਾਰਜ ਹੋ ਜਾਣ ਤੇ ਜਾਂ ਉਹਨਾਂ 'ਚ ਜ਼ਮਾਨਤਾਂ ਹੋ ਜਾਣ, ਤਦ ਹੀ ਰਿਹਾਈ ਹੋ ਸਕਦੀ ਹੈ ਨਾ ਕਿਸੇ ਦੀ।
ਹੂੰ। ਬਿਲਕੁਲ। ਹੂੰ। ਜੀ। ਹੂੰ। ਜੀ। ਜ਼ਮਾਨਤ ਹੋ ਜਾਣ, ਫੇਰ ਹੀ ਬਾਹਰ ਆ ਸਕਦੇ, ਹੋਰ ਕੋਈ ਆਪਸ਼ਨ ਹੀ ਨਹੀਂ ਹੈ ਵਿੱਚ।
ਤਾਂ ਹਾਂਜੀ, ਤੇ ਹਾਂ ਜੇ ਕੇਂਦਰ ਮਿਹਰਬਾਨ ਹੋ ਜਾਵੇ, ਜੇ ਤੁਹਾਡੀ ਉਹਦੇ ਨਾਲ ਸੈਟਿੰਗ ਹੋ ਜਾਵੇ, ਮੈਂ ਕਿਸੇ ਤੇ ਲਾ ਕੇ ਨਹੀਂ ਗੱਲ ਕਰ ਰਿਹਾ, ਮਾਫ ਕਰਨਾ, ਕਿਸੇ ਤੇ।
ਹੂੰ। ਜੀ, ਕਿਸੇ ਦੀ ਵੀ ਗੱਲ ਕਰਦੇ ਆਪਾਂ।
ਸਿਮਰਨਜੀਤ ਸਿੰਘ ਮਾਨ ਤੁਹਾਡੇ ਸਾਹਮਣੇ ਮਿਸਾਲ ਹੈ ਨਾ ਕਿ ਉਹਨਾਂ ਨੂੰ ਕੱਢਿਆ ਗਿਆ ਸੀਗਾ ਸਰ, ਭਾਗਲਪੁਰ ਦੀ ਜੇਲ੍ਹ ਦੇ ਵਿੱਚ ਸਨ ਉਹ, ਮੈਂਬਰ ਪਾਰਲੀਮੈਂਟ ਬਣੇ, ਉਹਨਾਂ ਨੂੰ ਕੱਢਿਆ ਗਿਆ ਸੀਗਾ।
ਹੂੰ। ਜੀ। ਹੂੰ।
ਜਾਰਜ ਫਰਨਾਂਡਸ ਜਿਹੜੇ ਸੀਗੇ ਉਹ ਜੇਲ੍ਹ ਦੇ ਵਿੱਚੋਂ ਜਿੱਤੇ ਸੀਗੇ, ਜਾਰਜ ਫਰਨਾਂਡਸ ਨੂੰ ਰਿਹਾ ਕੀਤਾ ਗਿਆ ਸੀਗਾ। ਕੇਂਦਰ ਸਰਕਾਰ ਚਾਹੇ ਤਾਂ ਕਿਸੇ ਵੀ ਕੈਦੀ ਨੂੰ ਕਾਲਰੋਂ ਫੜ ਕੇ ਰਾਤ ਨੂੰ ਬਾਰਾਂ ਵਜੇ ਵੀ ਕਹਿ ਸਕਦੀ ਕਿ ਜਾ ਬੱਚਾ ਵਾਲੀਬਾਲ ਖੇਡ ਜਾ ਕੇ।
ਹੂੰ। ਜੀ।
ਇਹ ਇਹਨਾਂ ਤੇ ਡਿਪੈਂਡ ਕਰਦਾ ਨਾ।
ਬਿਲਕੁਲ ਬਿਲਕੁਲ, ਸਭ ਕੁਝ ਉਹਨਾਂ ਦੇ ਹਿਸਾਬ ਨਾਲ ਹੈ।
ਤਾਂ ਜੇ ਕਟਾਉਣ ਤੇ ਆਉਣ ਤਾਂ ਇਹ ਤੀਹ ਤੀਹ ਸਾਲ ਚਾਲੀ ਚਾਲੀ ਸਾਲ ਵੀ ਕਟਾ ਦਿੰਦੇ ਨੇ ਜੀ, ਨਿਰਭਰ ਤੇ ਇਹਨਾਂ ਤੇ ਕਰਦਾ ਨਾ।
ਹੂੰ। ਜੀ।
ਸੋ ਇਹ ਇਸ ਮਾਮਲੇ 'ਚ ਮੈਂ ਕਿਸੇ ਨੂੰ ਨੀਵਾਂ ਦਿਖਾਉਣ ਦਾ ਯਤਨ ਨਹੀਂ ਕਰਦਾ, ਪਰ ਮੈਂ ਅਪੀਲ ਕਰਦਾ ਥੋੜਾ ਸਟੱਡੀ ਕਰੋ ਯਾਰ।
ਬਿਲਕੁਲ। ਹੂੰ।
ਅਸੀਂ ਕਿਹੜਾ ਕੋਈ ਮਤਲਬ ਕੋਈ ਮੈਂ ਆਪਦੇ ਆਪ ਨੂੰ ਤੋਪ ਨਹੀਂ ਕਹਿੰਦਾ ਕਿ ਅਸੀਂ ਕਿਹੜਾ ਕੋਈ ਕਹਿੰਦੇ ਵੀ ਅਸੀਂ ਬੜੇ ਫੰਨੇ ਖਾਂ, ਕਿ ਇਹ ਚੀਜ਼ਾਂ ਨੂੰ ਸਮਝੋਗੇ ਤਾਂ ਫਿਰ ਥੋੜਾ, ਹਾਂ, ਕੰਮ ਕਰਦੇ ਗਲਤੀ ਹੋ ਜਾਂਦੀ, ਪਰ ਹਰੇਕ ਖਬਰ 'ਚ ਕਨਫਿਊਜ਼ਨ ਹੈ, ਹਰੇਕ ਖਬਰ ਜਿਹੜੀ ਦੁਵਿਧਾ ਵਾਲੀ ਹੈ, ਹਰੇਕ ਖਬਰ ਕੰਟਰਾਡਿਕਟ ਬਣ ਜਾਂਦੀ ਹੈ, ਉਹ ਆਡੀਅੰਸ ਵਾਸਤੇ ਠੀਕ ਨਹੀਂ ਹੈ ਜੀ।
ਜੀ। ਬਿਲਕੁਲ। ਹੂੰ। ਬਿਲਕੁਲ ਬਿਲਕੁਲ, ਇੱਕ ਖਬਰ ਦੀਆਂ ਕਈ ਕਈ ਖਬਰਾਂ ਬਣ ਜਾਂਦੀਆਂ। ਹੁਣ ਬਾਠ ਸਾਹਿਬ ਵੀ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਛੁੱਟੀ ਮਿਲ ਗਈ ਹੈ, ਪਰ ਹੁਣ ਅਸੀਂ ਥੋੜ੍ਹਾ ਦੱਸ ਕਰੀਏ ਵੀ ਛੁੱਟੀ ਨੂੰ ਆਪਾਂ ਛੋਟ ਕਹਿ ਲਈਏ ਜੀ।
ਦੱਸੋ, ਛੋਟ ਤੇ ਛੁੱਟੀ 'ਚ ਫਰਕ ਹੈ ਜੀ।
ਜੀ ਜੀ ਜੀ।
ਚਲੋ ਜੇ ਛੁੱਟੀ ਮਿਲ ਗਈ ਹੈ ਤੇ ਦੱਸਣਾ ਉਹ ਕਿੱਦਣ ਘਰੇ ਪਹੁੰਚ ਰਹੇ ਆ।
ਹੂੰ, ਹਾਂ ਬਿਲਕੁਲ, ਛੁੱਟੀ ਤਾਂ ਫਿਰ ਉਹੀ ਹੁੰਦੀ ਹੈ ਵੀ ਸਕੂਲੋਂ ਛੁੱਟੀ ਤੇ ਬੱਚੇ ਘਰੇ।
ਠੀਕ ਹੈ ਜੀ, ਤੁਸੀਂ ਤੁਸੀਂ ਦੱਸ ਦੇਣਾ ਕਿ ਉਹ ਕਿੱਦਣ ਘਰੇ ਪਹੁੰਚ ਰਹੇ ਆ ਜਾਂ ਕਿੱਦਣ ਸੈਸ਼ਨ 'ਚ ਪਹੁੰਚ ਰਹੇ ਆ।
ਹੂੰ। ਜੀ ਜੀ ਬਿਲਕੁਲ।
ਤੇ ਆਹੀ ਗੱਲ ਹੈ ਨਾ, ਉੱਥੋਂ ਪੜ੍ਹ ਆਏ ਕਿਤੋਂ, ਉੱਥੋਂ ਪੜ੍ਹ ਆਏ ਕਿਸੇ ਨੇ ਛੁੱਟੀ।
ਹੂੰ। ਬਿਲਕੁਲ, ਪੜ੍ਹਿਆ ਤਾਂ ਕਿਤੋਂ ਮੀਡੀਆ ਤੋਂ ਹੀ ਹੋਊਗਾ ਇਹਨਾਂ ਨੇ ਜੀ।
ਮੈਂ ਤੇ ਇੱਕ ਸਿਆਣੇ ਬਾਣਾ ਜਿਹੜਾ ਵਕੀਲ ਪੇਸ਼ੇ ਤੋਂ, ਉਹਦੀਆਂ ਗੱਲਾਂ ਸੁਣ ਕੇ ਹੈਰਾਨ ਆ ਮੈਂ।
ਹੂੰ।
ਨਾ ਤੇ ਚਲੋ ਕੀ ਲੈਣਾ, ਬਿਰਧ ਆਦਮੀ ਆ, ਠੀਕ ਹੈ ਨਾ ਜੀ।
ਜੀ।
ਤੋ ਮਤਲਬ ਕਿ ਅੱਠੇ ਅੱਠ ਮਾਰਨ ਦਾ ਕੋਈ ਦੇਖੋ ਕੋਈ ਕੋਈ ਇਹ ਤਾਂ ਹੈ ਨਹੀਂ ਵੀ ਟੈਂਡਰ ਚੱਕਣਾ ਪੈਂਦਾ। ਅੱਠੇ ਅੱਠ ਆਹੀ ਵੀ ਮਾਰੀ ਜਾਂਦੇ ਆ ਲੋਕੀ, ਕਈ ਸਾਨੂੰ ਵੀ ਕਹਿੰਦੇ ਅੱਠੇ ਅੱਠ ਮਾਰੀ ਜਾਂਦੇ, ਬਸ ਆਹੀ ਕੁਝ ਹੁੰਦਾ ਹੈ ਜੀ।
ਬਿਲਕੁਲ। ਜੀ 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 ਮਿੰਟੂ ਜੀ, ਕੁਝ ਕਮੈਂਟ ਪੜ੍ਹ ਲਈਏ, ਫਿਰ ਆਪਾਂ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਮਿੱਤਰ ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਇਕੱਲੇ ਅੰਮ੍ਰਿਤਪਾਲ ਸਿੰਘ ਤੇ ਕਮੇਟੀ ਨਹੀਂ ਬਣੀ, ਕਹਿੰਦੇ ਪੰਜ ਐਮਪੀ ਦੀ ਹਾਜ਼ਰੀ ਤੇ ਕਮੇਟੀ ਬਣੀ ਸੀ, ਕਹਿੰਦੇ ਉਹਨੇ ਸੈਸ਼ਨ 'ਚੋਂ ਹਾਜ਼ਰੀ ਦੀ ਹਾਜ਼ਰੀ ਮਨਜ਼ੂਰ ਕੀਤੀ ਹੈ। ਇੱਕ ਮਿੱਤਰ ਕਹਿ ਰਹੇ ਕਿ ਮਿੰਟੂ ਜੀ, ਜੇ ਕੋਰਟ ਕੇਸ ਦੇ ਵਿੱਚ ਕਹਿੰਦੇ ਚਲਾਨ ਨਾ ਪੇਸ਼ ਹੋਵੇ ਤਾਂ ਜੱਜ ਐਗਜ਼ੈਂਪਸ਼ਨ ਦੇ ਦਿੰਦਾ, ਕਹਿੰਦੇ ਇਹ ਪੁੱਛ ਰਹੇ ਨੇ।
ਨਹੀਂ ਸਾਹਿਬ, ਉਹਦੇ 'ਚ ਕੀ ਹੁੰਦਾ ਕਿ ਮਿੱਥੇ ਸਮੇਂ 'ਚ, ਜਿਹੜਾ ਮਿੱਥਿਆ ਸਮਾਂ ਹੈ ਉਹਦੇ 'ਚ ਫਰਜ਼ ਕਰੋ ਕਈ ਕੇਸਾਂ ਦੇ ਵਿੱਚ ਸੱਠ ਦਿਨ 'ਚ ਚਲਾਨ, ਹੁਣ ਵਾਲੇ ਕਾਨੂੰਨ ਦਾ ਨਹੀਂ ਮੈਨੂੰ ਪਤਾ ਕਿਉਂਕਿ ਮੇਰੇ ਜੋ ਵੀ ਸਾਡੇ ਤਜਰਬੇ ਉਹ ਪਿਛਲੇ ਦੇ ਆ, ਮੈਂ ਤੁਹਾਨੂੰ ਕਲੀਅਰ ਕਰ ਦੇਵਾਂ ਜੀ।
ਜੀ। ਹੂੰ। ਜੀ।
ਠੀਕ ਹੈ ਜੀ। ਹੁਣ ਤੇ ਇੰਨੀ ਬਖਸ਼ਿਸ਼ ਹੈ ਰੱਬ ਦੀ ਕਿ ਦੋ ਹਜ਼ਾਰ ਸੱਤ ਅੱਠ ਤੋਂ ਬਾਅਦ ਮੇਰੇ ਤੇ ਕੋਈ ਕੰਪਲੇਂਟ ਵੀ ਹੈ ਨਹੀਂ, ਸਿੰਗਲ ਕੋਈ ਕਹਿ ਲਓ ਕੋਈ ਕੁਝ ਇਸ ਤਰ੍ਹਾਂ ਦਾ ਹੈ ਨਹੀਂ, ਚਲਾਨ ਵੀ ਨਹੀਂ ਹੋਇਆ ਕਦੇ ਰੋਡ ਤੇ।
ਜੀ। ਹੂੰ। ਜੀ।
ਮਤਲਬ ਕਿ ਹਾਂ ਇੱਕਾ ਦੁੱਕਾ ਉਹ ਚੱਲਦੇ ਰਹਿੰਦੇ ਪੱਤਰਕਾਰਾਂ ਦੇ, ਉਹਨੇ ਬੜਨ ਬੜਾ ਗਏ। ਠੀਕ ਹੈ ਜੀ।
ਹੂੰ।
ਤਾਂ ਕੋਈ ਕ੍ਰਿਮੀਨਲ ਕੇਸ ਜਾਂ ਕੋਈ ਇਦਾਂ ਦੀ ਕੋਈ ਹੋਈ ਨਹੀਂ ਤੇ ਫਿਰ ਵਾਹ ਹੀ ਨਹੀਂ ਪਿਆ ਆਪਣਾ ਜਦੋਂ ਨਵੇਂ ਕਾਨੂੰਨ ਦੇ ਤਹਿਤ।
ਵਾਹ ਨਹੀਂ ਪਿਆ, ਬਿਲਕੁਲ। ਤੁਸੀਂ ਹੁਣੇ ਕਿਹਾ ਸੀ ਵੀ ਜਾਂ ਤੱਕ ਵਿੱਚੋਂ ਲੰਘੋ ਕਾਨੂੰਨ ਦੇ ਤੇ ਜਾਂ ਉਹਨੂੰ ਪੜੋ।
ਹਾਂਜੀ, ਮੈਂ ਬੀ ਐਨ ਐਸ ਦੀ ਗੱਲ ਕਰ ਰਿਹਾ ਕਿ ਇਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ, ਪਰੰਤੂ ਪੁਰਾਣੇ ਕਾਨੂੰਨਾਂ 'ਚ ਕੀ ਸੀਗਾ ਕਿ ਕੋਈ ਕੇਸ ਇਸ ਤਰ੍ਹਾਂ ਦਾ ਹੁੰਦਾ ਸੀਗਾ ਕਿ ਸੱਠ ਦਿਨ 'ਚ ਚਲਾਨ ਪੇਸ਼ ਹੋਣਾ ਹੈ, ਕੋਈ ਹੁੰਦਾ ਸੀ ਨੱਬੇ ਦਿਨ 'ਚ ਤੇ ਜਾਂ ਛੇ ਮਹੀਨੇ, ਇੱਕ ਸੌ ਅੱਸੀ ਦਿਨ ਹੋ ਗਏ।
ਜੀ। ਹੂੰ। ਜੀ। ਹੂੰ।
ਤਾਂ ਜੇ ਮਿੱਥੇ ਸਮੇਂ 'ਚ ਚਲਾਨ ਪੇਸ਼ ਨਹੀਂ ਹੁੰਦਾ, ਖੜੇ ਪੈਰ ਕੋਈ ਬੰਦਾ ਅੰਦਰ ਹੈ ਤਾਂ ਉਹਨੂੰ ਜ਼ਮਾਨਤ ਮਿਲ ਜਾਂਦੀ। ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ, ਇੱਥੇ ਇੱਕ ਸ਼ਾਇਦ ਕਤਲ ਹੋਇਆ ਸੀ ਹਲਵਾਰੇ ਦੇ ਨੇੜੇ, ਬੜਾ ਹਾਈ ਪ੍ਰੋਫਾਈਲ ਹੀ ਬਣ ਗਿਆ ਸੀਗਾ।
ਹੂੰ।
ਉਹਦੇ 'ਚ ਇੱਕ ਕਿਸਾਨ ਆਗੂ ਵੀ ਸ਼ਾਮਲ ਸੀਗਾ, ਪਤਾ ਨਹੀਂ ਉਹ ਮਰਨ ਵਾਲਾ ਸੀ ਕਿ ਮਾਰਨ ਵਾਲਾ ਸੀ।
ਜੀ। ਹੂੰ।
ਤਾਂ ਉਸ ਕੇਸ ਦੇ ਵਿੱਚ ਕੀ ਹੋਇਆ ਕਿ ਪੁਲਿਸ ਤੈਅ ਸਮੇਂ 'ਚ ਚਲਾਨ ਨਹੀਂ ਪੇਸ਼ ਕਰ ਸਕੀ ਤੇ ਹਿਸਾਬ ਲਾ ਲਓ ਕਤਲ ਕਰਨ ਵਾਲਾ ਨੱਬੇ ਇੱਕ ਸ਼ਾਇਦ ਛੇ ਮਹੀਨਿਆਂ ਦੇ ਅੰਦਰ ਅੰਦਰ ਬਾਹਰ ਆ ਗਿਆ ਤੇ ਮੁੜ ਕੇ ਉਹ ਐਸ ਐਚ ਓ ਤੇ ਮੁੜ ਕੇ ਐਸ ਐਚ ਓ ਤੇ ਕਾਰਵਾਈ ਹੋਈ, ਗਾਜ਼ ਡਿੱਗੀ।
ਹੂੰ। ਬਾਹਰ ਆ ਗਿਆ ਸੀ, ਬਿਲਕੁਲ, ਉਹਦਾ ਰੌਲਾ ਬਹੁਤ ਪਿਆ ਸੀ। ਹੂੰ। ਹੋਈ ਸੀ ਜੀ, ਉਹਦੀ ਗੱਲ ਵੀ ਕੀਤੀ ਸੀ ਆਪਾਂ, ਬਿਲਕੁਲ।
ਤੇ ਹਾਂਜੀ, ਖਬਰ ਕੀਤੀ ਸੀ ਸ਼ਾਇਦ। ਐਨ ਆਈ ਏ ਜਿਹੜਾ ਹੁੰਦਾ ਹੈ ਨਾ, ਇਹਨਾਂ ਦੇ ਕੋਲ ਇੱਕ ਕਹਿ ਲਓ ਰਿਲੈਕਸੇਸ਼ਨ ਇਸ ਗੱਲ ਦਾ ਹੁੰਦਾ ਕਿ ਬਈ ਇਹ ਜਾ ਕੇ ਕੋਰਟ ਤੋਂ, ਕਿਉਂਕਿ ਕੋਰਟ ਹੀ ਇਹਨਾਂ ਦੀ ਹੁੰਦੀ ਹੈ, ਐਨ ਆਈ ਏ ਕੋਰਟ ਹੁੰਦੀ ਹੈ, ਇਹ ਟਾਈਮ ਵਧਾ ਲੈਂਦੇ ਆ ਕਈ ਵਾਰ।
ਹੂੰ। ਜੀ। ਹੂੰ।
ਕਿ ਅਸੀਂ ਅੱਜ ਜਿਵੇਂ ਮੇਰੇ ਖਿਆਲ ਦੇ ਨਾਲ ਗੁਰਪ੍ਰੀਤ ਸਿੰਘ ਹਰੀਨੌ ਦੇ ਕੇਸ 'ਚ ਵੀ ਇਦਾਂ ਹੋਇਆ ਕਿ ਇਹਨਾਂ ਨੇ ਛੋਟ ਲੈ ਲਈ ਸੀ ਉਸ ਸਮੇਂ ਦੀ।
ਜੀ ਹੂੰ ਜੀ ਮਿੰਟੂ ਜੀ, ਬਿਲਕੁਲ ਬਿਲਕੁਲ, ਬਹੁਤ ਸਾਰੀਆਂ ਜਾਣਕਾਰੀਆਂ ਚਲੋ ਇੱਦਾਂ ਨਾਲ ਨਾਲ ਜੁੜਦੀਆਂ ਜਾਂਦੀਆਂ ਨੇ।
ਆਹ ਪ੍ਰੋਸੀਜਰ ਹੁੰਦੇ ਆ ਜੀ।
ਸਾਰੇ ਦੋਸਤ ਜਿਹੜੇ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਨਾਲ ਨਾਲ ਗੁਜ਼ਾਰਿਸ਼ ਵੀ ਹੈ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ। ਮੈਂ ਅਗਲੀ ਖਬਰ ਤੁਹਾਡੇ ਨਾਲ ਸਾਂਝੀ ਕਰਦਾ।